ਦੋਸਤੋ, ਇਸ ਦੇਸ਼ ਦੇ ਵਿੱਚ ਬਾਬੇ ਤੇ ਸ਼ਾਬੇ ਤੁਹਾਨੂੰ ਆਮ ਹੀ ਮਿਲ ਜਾਂਦੇ ਆ। ਕੁਝ ਚੰਗੇ ਵੀ ਨੇ, ਨੇਕ ਉਦਮ ਵੀ ਕਰਦੇ ਨੇ, ਸਮਾਜ ਭਲਾਈ ਦੇ ਕਾਰਜ ਵੀ ਕਰਦੇ ਆ, ਯਾਨੀ ਨਿਸ਼ਕਾਮ ਸੇਵਾ ਕਰਦੇ ਆ, ਪਰ ਕੁਝ ਨੇ ਬਾਬਾਗਿਰੀ ਨੂੰ ਬੜਾ ਬਦਨਾਮ ਕਰ ਦਿੱਤਾ ਹੈ। ਸਾਧ ਹੁਣ ਅਸਾਧ ਬਣ ਗਏ ਨੇ। ਇਸ ਗੱਲ ਦਾ ਪ੍ਰਮਾਣ ਤੁਸੀਂ ਵੇਖੋ, ਡੇਰਾ ਮੁਖੀ ਅੰਦਰ ਹੈ ਆਸਾਰਾਮ। ਫਿਰ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਇੱਕ ਫਲਾਹਾਰੀ ਬਾਬਾ ਸੀ, ਜਿਹਦੇ ਬਾਰੇ ਤੁਸੀਂ ਬਹੁਤ ਘੱਟ ਸੁਣਿਆ ਹੋਣਾ ਹੈ। ਉਸਨੇ ਆਪਣੀ ਪਰਮ ਪਿਆਰੀ ਸੇਵਕਾ ਦੇ ਨਾਲ ਹੀ ਭੈੜ ਕੀਤਾ ਸੀਗਾ। ਇੰਨੀ ਵੱਡੀ ਲਿਸਟ ਆ ਕਿ ਜੇ ਆਪਾਂ ਫੋਲਣ ਬਹਿ ਜਾਈਏ ਤੇ ਫਿਰ ਉਸ ਨੂੰ ਖੋਲਣ ਬਹਿ ਜਾਈਏ, ਮੇਰੇ ਖਿਆਲ ਦੇ ਨਾਲ ਪੂਰਾ ਇੱਕ ਐਪੀਸੋਡ ਨਾਵਾਂ 'ਚ ਗੁਜ਼ਰ ਜਾਏਗਾ। ਇੱਕ ਹੋਰ ਸੀਗਾ, ਮੈਨੂੰ ਨਾਂ ਵਿਸਰ ਗਿਆ ਉਹਦਾ, ਦਿੱਲੀ ਦੇ ਵਿੱਚ ਉਹਨੇ ਆਪਣੀ ਅਧਿਆਤਮ ਯੂਨੀਵਰਸਿਟੀ ਬਣਾਈ ਸੀਗੀ ਤੇ ਫਿਰ ਉਹਦੇ ਵਿੱਚ ਜੋ ਕੁਝ ਕੈਮਰਿਆਂ ਨੇ ਕੈਦ ਕੀਤਾ ਅੰਦਰ ਜਾ ਕੇ, ਓਏ ਹੋਏ ਹੋਏ, ਇਦਾਂ ਲੱਗਦਾ ਸੀਗਾ ਕਿ ਦੋਜ਼ਖ 'ਚ ਰਹਿ ਰਹੀਆਂ ਨੇ ਬੱਚੀਆਂ, ਔਰਤਾਂ। ਫਿਲਹਾਲ ਉਹ ਫਰਾਰ ਹੈ, ਅੱਜ ਤੱਕ ਉਹਦਾ ਪਤਾ ਹੀ ਨਹੀਂ ਲੱਗਿਆ, ਕਈ ਸਾਲ ਬੀਤ ਗਏ ਆ ਕਿ ਕਿੱਧਰ ਚਲਾ ਗਿਆ ਉਹ। ਇਸ ਤਰ੍ਹਾਂ ਹੋਰ ਬਹੁਤ ਸਾਰੇ ਬਾਬੇ ਆ ਜਿਨ੍ਹਾਂ ਤੇ ਇਸ ਤਰ੍ਹਾਂ ਦੇ ਭੈੜੇ ਭੈੜੇ ਦੋਸ਼ ਲੱਗੇ ਆ। ਫਿਲਹਾਲ ਇੱਕ ਚਰਚਾ ਐਸੀ ਹੈ ਜਿਹੜੀ ਪੂਰੇ ਇੰਡੀਆ ਦੇ ਵਿੱਚ ਜੰਗਲ ਦੀ ਅੱਗ ਵਾਂਗੂ ਫੈਲੀ ਹੈ। ਉਹ ਚਰਚਾ ਹੈ ਚੇਤਨਿਆਨੰਦ ਸਰਸਵਤੀ ਦੀ, ਜਿਸ ਨੂੰ ਪਾਰਥ ਸਾਰਥੀ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ। ਇਹ ਦਿੱਲੀ ਦੇ ਵਸੰਤ ਕੁੰਜ ਸਥਿਤ ਇੱਕ ਇੰਜੀਨੀਅਰਿੰਗ ਤੇ ਮੈਨੇਜਮੈਂਟ ਅਦਾਰੇ ਦਾ ਡਾਇਰੈਕਟਰ ਵੀ ਰਹਿ ਚੁੱਕਾ ਹੈ। ਇਹਦੇ ਤੇ ਦੋਸ਼ ਬੜੇ ਖਤਰਨਾਕ ਲੱਗੇ ਸਾਹਿਬ। ਅਸਲ ਦੇ ਵਿੱਚ ਕੀ ਆ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਹੁੰਦਾ, ਜਿਸ ਨੂੰ ਆਪਾਂ ਈ ਡਬਲਿਊ ਐਸ ਕਹਿ ਦਿੰਦੇ ਆ। ਇਸਨੇ ਉਸ ਸੈਕਸ਼ਨ ਦੇ ਵਿੱਚ ਜੋ ਬੱਚੀਆਂ ਪੜ੍ਹਦੀਆਂ ਸਨ ਅਦਾਰੇ 'ਚ, ਅੱਜ ਕੱਲ੍ਹ ਤੁਹਾਨੂੰ ਪਤਾ ਨਾ ਇੱਕ ਚੀਜ਼ ਹੋਰ ਚੱਲੀ ਆਪਣੇ, ਤੁਸੀਂ ਪੰਜਾਬ 'ਚ ਵੀ ਦੇਖੋ, ਮੈਂ ਅੱਗੇ ਕਹਿੰਦਾ ਹੁੰਦਾ, ਜਿੰਨੇ ਕਮਾਈ ਖੋਰੇ ਕਾਲਜ ਜਾਂ ਵੱਡੇ ਸੰਸਥਾਨ ਆ, ਉਹ ਜਾਂ ਤੇ ਲੀਡਰਾਂ ਦੇ ਮਿਲਣਗੇ ਤੁਹਾਨੂੰ ਪੰਜਾਬ 'ਚ, ਰਸੂਖਦਾਰਾਂ ਦੇ, ਜਾਂ ਤਗੜੇ ਜਿਹੜੇ ਬਿਜ਼ਨਸਮੈਨ ਜਾਂ ਰਿਟਾਇਰਡ ਅਫਸਰ ਜਾਂ ਮੌਜੂਦਾ ਅਫਸਰ ਇਹਨਾਂ ਦੇ, ਜਾਂ ਬਾਬਿਆਂ ਦੇ ਮਿਲਣਗੇ ਤੁਹਾਨੂੰ। ਆਮ ਬੰਦਿਆਂ ਦੇ ਸਕੂਲ ਜਿਹੜੇ ਆ ਛੋਟੇ ਲੈਵਲ ਤੱਕ ਹੀ ਰਹਿ ਜਾਂਦੇ ਆ। ਇਹ ਬਹੁਤ ਵੱਡਾ ਧੰਦਾ ਕਰਦੇ ਆ। ਤਾਂ ਇਸ ਤਰ੍ਹਾਂ ਦਾ ਹੀ ਇਹ ਇੱਕ ਅਦਾਰਾ ਜਿਹੜਾ ਹੈ ਉਹ ਚਲਾ ਰਿਹਾ ਸੀ ਆਪਣੀ ਨਿਗਰਾਨੀ ਹੇਠ। ਇਹ ਨਿਸ਼ਾਨਾ ਬਣਾ ਰਿਹਾ ਸੀਗਾ ਜੋ ਆਰਥਿਕ ਤੌਰ ਤੇ ਕਮਜ਼ੋਰ ਵਿਦਿਆਰਥੀਆਂ ਦੇ ਕੋਟੇ 'ਚ ਵਿਦਿਆਰਥਣਾਂ ਆਉਂਦੀਆਂ ਸੀਗੀਆਂ। ਚੈਟ ਜੇ ਤੁਸੀਂ ਇਹਦੀ ਗੰਦੀ ਚੈਟ ਪੜ੍ਹਨੀ ਹੋਵੇ, ਮੇਰੇ ਪੇਜ ਤੇ ਵੀ ਉਹਦੇ ਦੋ ਤਿੰਨ ਸਕਰੀਨਸ਼ਾਟ ਪਾਏ ਆ, ਕੁਝ ਪਾ ਨਹੀਂ ਸਕਦੇ ਆਪਾਂ, ਤੁਹਾਨੂੰ ਪਤਾ ਹੀ ਹੈ ਜ਼ਿਆਦਾ, ਪਰ ਕੁਝ ਸਕਰੀਨਸ਼ਾਟ ਇਹਦੇ ਜਿਹੜੇ ਆ ਉਹ ਮੈਂ ਹਾਸਲ ਕੀਤੇ ਕਿਸੇ ਵੈਬਸਾਈਟ ਤੋਂ ਤੇ ਫਿਰ ਉਹ ਮੈਂ ਪਾਏ ਵੀ ਕਿ ਪੰਜਾਬ ਦੇ ਵਿੱਚ ਇਹਦੀ ਚਰਚਾ ਬਹੁਤ ਘੱਟ ਹੈ, ਜਦ ਕਿ ਪੰਜਾਬ ਦੇ ਵਿੱਚ ਡੇਰੇ ਤੇ ਬਾਬਿਆਂ ਦੀ ਬਹੁਤਾਤ ਹੈ। ਅਸੀਂ ਇਸੇ ਕਰਕੇ ਇਸ ਵੀਡੀਓ ਦਾ ਤਹੱਮਲ ਕਰ ਰਹੇ ਹਾਂ, ਤਹੱਈਆ ਕਰ ਰਹੇ ਹਾਂ ਕਿ ਭਾਈ ਲੋਕਾਂ ਨੂੰ ਪਤਾ ਲੱਗੇ ਕਿ ਤੁਸੀਂ ਇਹਨਾਂ ਦੇ ਹਵਾਲੇ ਕਰਕੇ ਬੱਚੇ ਕਿਤੇ ਸੁੱਖ ਦੀ ਨੀਂਦ ਨਾ ਸੌਂ ਜਾਇਓ। ਆ ਤੁਸੀਂ ਦੇਖਿਆ ਹੀ ਹੈ ਨਾ, ਉਹ ਵੀਡੀਓ ਵੀ ਮੈਂ ਬਣਾਇਆ ਸੀਗਾ ਉਹਦੇ ਤੇ, ਧਾਮ ਤਲਵੰਡੀ ਵਾਲਾ, ਉਹ ਸਵਾਮੀ ਵੀ ਫਸਿਆ ਇਸੇ ਚੱਕਰ ਦੇ ਵਿੱਚ। ਫਿਲਹਾਲ ਇਹਦੇ ਬਾਰੇ ਜੋ ਗੱਲਾਂ ਖੁੱਲ੍ਹ ਕੇ ਆ ਰਹੀਆਂ ਨੇ ਨਾ, ਹੈਰਾਨ ਕਰਦੀਆਂ ਕਿ ਦਰਅਸਲ ਕਰਦਾ ਕੀ ਸੀਗਾ ਕਿ ਇੱਕ ਤੇ ਕੈਮਰੇ ਲਾ ਰੱਖੇ ਸੀਗੇ ਨੇ। ਹਿੱਕਵਿਜ਼ਨ ਇੱਕ ਐਪ ਹੁੰਦੀ ਹੈ ਮੋਬਾਈਲਾਂ ਤੇ, ਉਹ ਡਾਊਨਲੋਡ ਹੋ ਜਾਂਦੀ ਹੈ, ਜਿਹਦੇ ਨਾਲ ਪੂਰੇ ਕੈਮਰਿਆਂ ਦਾ ਕੰਟਰੋਲ ਤੁਹਾਡੇ ਫੋਨ ਤੇ ਆ ਜਾਂਦਾ ਹੈ ਜੀ। ਇਹਦੇ ਕੋਲ ਉਹ ਸਾਰਾ ਕੰਟਰੋਲ ਸੀ ਕਿ ਉਹ ਬਾਹਰੀ ਕੈਮਰਿਆਂ ਦਾ ਸੀ ਜਾਂ ਕੁਝ ਅੰਦਰੂਨੀ ਕੈਮਰੇ ਵੀ ਲੱਗੇ ਸੀ, ਇਹ ਇੱਕ ਬਹੁਤ ਵੱਡਾ ਸਵਾਲ ਆ। ਫਿਰ ਇਹ ਤੇ ਕੁਝ ਇਹਦੀਆਂ ਸਾਥਣਾਂ ਸੀ ਜਿਨ੍ਹਾਂ ਨੂੰ ਅਕਸਰ ਇਹ ਆਪਣੇ ਇੱਕ ਆਲੀਸ਼ਾਨ ਕਮਰੇ 'ਚ ਬੁਲਾਉਂਦਾ ਸੀ। ਤੁਸੀਂ ਡੇਰਾ ਮੁਖੀ ਦੀ ਗੁਫਾ ਬਾਰੇ ਬਹੁਤ ਸੁਣਿਆ। ਇਹਦੀ ਦੱਸਦੇ ਆ ਕਿ ਇੱਕ ਲਗਜ਼ਰੀ ਲਾਈਫ ਸੀਗੀ ਤੇ ਉਹ ਕਮਰਾ ਜਿਹੜਾ ਹੈ ਨਾ, ਉਹ ਇਦਾਂ ਕਹਿ ਲਓ ਕਿ ਕਿਸੇ ਪੰਜ ਸਟਾਰ ਜਾਂ ਸੱਤ ਸਟਾਰ ਹੋਟਲ ਦਾ ਕੋਈ ਸੂਟ ਲਾ ਲਓ, ਤਮਾਮ ਸਹੂਲਤਾਂ ਸਨ ਉਹਦੇ ਵਿੱਚ। ਜੋ ਡੀਨ ਜਾਂ ਜਿਹੜੀਆਂ ਦੋ ਵਾਰਡਨਾਂ, ਜਿਨ੍ਹਾਂ ਦੀ ਹੁਣ ਤਾਂ ਮੇਰੇ ਖਿਆਲ ਦੇ ਨਾਲ ਸ਼ਾਮਤ ਆ ਗਈ ਆ, ਇਹ ਸਾਰੀਆਂ ਆਉਂਦੀਆਂ ਜਾਂਦੀਆਂ ਸੀਗੀਆਂ। ਇਹਨਾਂ ਦੇ ਪ੍ਰਭਾਵ ਨੂੰ ਵੀ ਵਰਤਿਆ ਜਾਂਦਾ ਸੀਗਾ, ਖਾਸ ਤੌਰ ਤੇ ਜੋ ਆਰਥਿਕ ਤੌਰ ਤੇ ਪਛੜੀਆਂ ਕੁੜੀਆਂ ਇੱਥੇ ਪੜ੍ਹਦੀਆਂ ਸਨ। ਹੁਣ ਦੇਖੋ, ਆਰਥਿਕ ਤੌਰ ਤੇ ਪਛੜਿਆ ਬੱਚਾ ਉਸ ਕੋਟੇ 'ਚ ਹੀ ਜਾਏਗਾ ਨਾ ਜਿਹੜਾ ਘਰੋਂ ਫਾਈਨੈਂਸ਼ੀਅਲੀ ਸਾਊਂਡ ਨਹੀਂ ਹੈ, ਸਟਰੋਂਗ ਨਹੀਂ ਹੈ। ਤਾਂ ਫਿਰ ਉਸ ਬੱਚੇ ਤੇ ਇਹ ਚੋਣ ਦੇਖੋ, ਬਦਨੀਤੀ ਦੀ ਚੋਣ ਵੇਖੋ ਕਿ ਬੱਚਾ ਕਿਹੜਾ ਚੁਣਿਆ ਜਾ ਰਿਹਾ ਸ਼ੋਸ਼ਣ ਵਾਸਤੇ, ਕਰਨ ਵਾਸਤੇ ਜਾਂ ਕਰਵਾਉਣ ਵਾਸਤੇ। ਬੱਚਾ ਉਹ ਚੁਣਿਆ ਜਾ ਰਿਹਾ ਜਿਹੜਾ ਛੇਤੀ ਕਿਤਿਆਂ ਬਗਾਵਤ ਨਹੀਂ ਕਰ ਸਕਦਾ ਸਰ, ਕਿਉਂਕਿ ਉਹਨੂੰ ਪਿੱਛੇ ਘਰ ਦੀ ਗਰੀਬੀ ਦਿਖਦੀ ਹੈ, ਉਹਨੂੰ ਇੱਥੇ ਮਿਲੀ ਕੋਟੇ ਦੀ ਸੀਟ ਦਿਖਦੀ ਹੈ। ਯਾਨੀ ਇਹ ਬਦਨੀਤੀ ਦੀ ਚੋਣ ਸੀਗੀ। ਖੈਰ, ਇਹਦੇ ਤੇ ਹੋਰ ਬਹੁਤ ਖੁਲਾਸੇ ਹੋ ਰਹੇ, ਬਹੁਤ ਤਗੜੇ ਖੁਲਾਸੇ ਹੋ ਰਹੇ ਆ ਕਿ ਇਹਦਾ ਜਿਹੜਾ ਮੋਬਾਈਲ ਸੀ ਬਰਾਮਦ ਹੋਇਆ, ਉਹਦੇ ਵਿੱਚੋਂ ਕੁਝ ਚੈਟਸ ਵਗੈਰਾ ਜਿਹੜੀਆਂ ਸੀ ਉਹ ਡਿਲੀਟ ਮਿਲੀਆਂ। ਚਲੋ ਅੱਜ ਕੱਲ੍ਹ ਰੀਟਰੀਵ ਕਰ ਲਈਆਂ ਜਾਂਦੀਆਂ, ਤੁਹਾਨੂੰ ਪਤਾ ਹੈ। ਪਰ ਦੱਸਦੇ ਆ ਕਿ ਇਹ ਬੰਦਾ ਜਿਹੜਾ ਸੀਗਾ ਆਪਦੇ ਮੋਬਾਈਲ ਦੇ ਵਿੱਚ ਇਸ ਤੋਂ ਇਲਾਵਾ ਹੋਰ ਕਈ ਸੀਡੀਆਂ ਵਗੈਰਾ ਜਿਹੜੀਆਂ ਉਹ ਰੱਖਦਾ ਸੀਗਾ, ਜਿਹਦੇ ਵਿੱਚ ਅਸ਼ਲੀਲਤਾ ਭਰੀ ਸੀਗੀ। ਅੱਛਾ, ਇਸ ਤੋਂ ਇਲਾਵਾ ਇਸ ਬੰਦੇ ਨੂੰ ਜਦੋਂ ਫੜਿਆ ਗਿਆ ਉਸ ਤੋਂ ਬਾਅਦ ਇਹ ਸਾਰੀ ਤਸਵੀਰ ਜਿਹੜੀ ਨਿਕਲੀ ਹੈ, ਪਰ ਇੱਕ ਤਸਵੀਰ ਉਹ ਤੋਂ ਪਹਿਲਾਂ ਵੀ ਨਿਕਲੀ। ਇਹਦੇ ਮਾਮਲੇ ਦੇ ਵਿੱਚ ਜਦੋਂ ਰੇਡ ਹੋਈ ਇਹਦਾ ਜਿਹੜਾ ਅਦਾਰਾ ਸੀ ਉੱਥੇ, ਤਾਂ ਹੈਰਾਨਗੀ ਦੀ ਹੱਦ ਨਾ ਰਹੀ। ਮੀਡੀਆ ਵੀ ਗਿਆ, ਸੁਰੱਖਿਆ ਫੋਰਸ ਵੀ ਗਈ ਕਿ ਇਸਨੇ ਡਿਪਲੋਮੈਟਿਕ ਲੋਕਾਂ ਦੇ ਜਿਹੜੇ ਨੰਬਰ ਹੁੰਦੇ ਨਾ, ਡਿਪਲੋਮੈਟਸ ਹੁੰਦੇ ਨੇ ਜਿਹੜੇ, ਉਹ ਨੰਬਰ ਲਾ ਰੱਖਿਆ ਸੀ ਕਾਰ ਤੇ ਸਰ ਯੂ ਐਨ ਦਾ। ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਤਰ੍ਹਾਂ ਖੁੱਲਾ ਖੇਡ ਫਰੂਕਾਬਾਦੀ ਚੱਲਦਾ ਸੀਗਾ, ਕੋਈ ਡਰ ਹੀ ਨਹੀਂ, ਕੋਈ ਭੈ ਨਹੀਂ ਹੈ। ਦਰਅਸਲ ਕੀ ਹੈ ਕਿ ਇਹਦੀ ਸ਼ਿਕਾਇਤ ਜਿਹੜੀ ਹੈ ਨਾ ਤਾਂ ਤੱਕ ਗਈ। ਬਾਅਦ ਦੇ ਵਿੱਚ ਬੱਤੀ ਕੁੜੀਆਂ ਦੇ ਬਿਆਨ ਰਿਕਾਰਡ ਕੀਤੇ ਗਏ। ਬੱਤੀ ਚੋਂ ਸਤਾਰਾਂ ਨੇ ਕਿਹਾ ਕਿ ਸਾਹਿਬ, ਇਹ ਸਾਡੇ ਨਾਲ ਗੰਦੀ ਚੈਟ ਕਰਦਾ ਹੈ, ਸਾਨੂੰ ਗਾਹੇ ਬਗਾਹੇ ਸੱਦਦਾ ਹੈ, ਸਾਡੇ ਪ੍ਰਾਈਵੇਟ ਪਾਰਟਸ ਤੇ ਹੱਥ ਫੇਰਦਾ ਹੈ, ਚੱਸ ਲੈਂਦਾ, ਠਰਕ ਭੋਰਦਾ। ਇਹ ਬਿਆਨ ਰਿਕਾਰਡ ਹੋਏ, ਉਸ ਤੋਂ ਬਾਅਦ ਇਹ ਕਾਰਵਾਈ ਹੋਈ ਸਾਰੀ। ਉਸ ਤੋਂ ਬਾਅਦ ਤੇ ਮੇਰੇ ਖਿਆਲ ਦੇ ਨਾਲ ਸ੍ਰੀ ਸ੍ਰੀ ਜਗਤ ਗੁਰੂ ਸ਼ੰਕਰਾਚਾਰੀਆ ਮਹਾਸੰਸਥਾਨ ਜੋ ਦਕਸ਼ਣ ਮਾਨਿਆ ਸ੍ਰੀ ਸ਼ਾਰਦਾ ਪੀਠਮ ਸ਼ੰਗੇਰੀ ਨੇ ਸਾਰੇ ਸਬੰਧ ਹੀ ਤੋੜ ਲਏ ਇਹਦੇ ਨਾਲੋਂ, ਠੀਕ ਹੈ ਨਾ ਜੀ। ਉਹਨਾਂ ਨੇ ਬਿਆਨ ਵੀ ਜਾਰੀ ਕੀਤਾ ਸੀਗਾ, ਪੀਠਮ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀਗਾ ਕਿ ਚੈਤਨਿਆਨੰਦ ਸਰਸਵਤੀ, ਜਿਹਨੂੰ ਪਹਿਲਾਂ ਡਾਕਟਰ ਪਾਰਥ ਸਾਰਥੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਸੀਗਾ, ਉਹਨੂੰ ਇਹੋ ਜਿਹੇ ਗੰਦੇ ਕੰਮਾਂ ਵਾਸਤੇ ਜਾਂ ਵਿਹਾਰ ਵਾਸਤੇ ਅਸੀਂ ਇਹ ਸਜ਼ਾ ਦਿੰਦੇ ਕਿ ਸਾਰੇ ਸਬੰਧ ਉਹਦੇ ਨਾਲ ਤੋੜੇ। ਪਰ ਕਿੱਸੇ ਤੇ ਇਹਦੇ ਖੁੱਲ ਰਹੇ ਨੇ ਸਰ, ਇੱਥੋਂ ਤੱਕ ਕਿ ਇਹ ਆਪਦੀ ਚੈਟ ਦੇ ਵਿੱਚ ਇੱਕ ਲੜਕੀ ਨੂੰ ਕਹਿ ਰਿਹਾ ਹੈ ਕਿ ਤੂੰ ਕੋਈ ਆਪਦੀ ਦੋਸਤ ਵਗੈਰਾ ਦੇਖ, ਕਿਸੇ ਦੁਬਈ ਦੇ ਸ਼ੇਖ ਨੂੰ ਜਿਨਸੀ ਸੰਬੰਧ ਬਣਾਉਣ ਵਾਸਤੇ, ਸੈਕਸ ਕਰਨ ਵਾਸਤੇ, ਯਾਨੀ ਕਿ ਬਈ ਪਾਰਟਨਰ ਦੀ ਜ਼ਰੂਰਤ ਹੈ। ਤੁਸੀਂ ਸੋਚ ਕੇ ਦੇਖੋ ਕਿ ਇਹ ਬੰਦਾ ਕਿੰਨਾ ਗਿਰਿਆ। ਉਹ ਕਹਿੰਦੀ ਕਿ ਬਈ ਮਤਲਬ ਤੁਸੀਂ ਸੋਚ ਕੇ ਦੇਖੋ ਕਿ ਅੱਗੋਂ ਕੁੜੀ, ਤੇ ਉਹਨੇ ਕਿਹਾ ਕਿ ਮੇਰਾ ਕੋਈ ਫਰੈਂਡ ਨਹੀਂ ਹੈ, ਕੋਈ ਫਰੈਂਡ ਨਹੀਂ ਹੈ। ਮਤਲਬ ਕਿ ਇਸ ਤਰ੍ਹਾਂ ਦੀ ਇਹਦੀ ਘਿਨੌਨੀ ਡਰਟੀ ਸੋਚ ਜਿਹੜੀ ਹੈ ਨਾ ਉਹ ਨਿਕਲੀ ਹੈ ਕਿ ਲੋਕ ਤੇ ਹੈਰਾਨ ਹੀ ਹੋ ਗਏ ਕਿ ਕਰਦਾ ਕੀ ਸੀਗਾ। ਹੁਣ ਚਰਚਾ ਇਹ ਹੈ ਕਿ ਕੀ ਇਹ ਇੰਟਰਨੈਸ਼ਨਲ ਸੈਕਸ ਰੈਕਟ ਦਾ ਹਿੱਸਾ ਤਾਂ ਨਹੀਂ ਸੀ ਜੋ ਆਪਾਂ ਦੇਖਦੇ ਹਾਂ, ਜਿਵੇਂ ਇਹ ਬੋਲਦਾ ਹੈ ਸਵੀਟੀ, ਬੇਬੀ ਡਾਲ। ਤੁਸੀਂ ਉਹ ਚੈਟ ਸਾਰੀ ਪੜ੍ਹੋ ਤੇ ਤੁਹਾਨੂੰ ਸਮਝ ਆ ਜਾਏਗਾ ਕਿ ਕਿੱਡਾ ਗੰਦਾ ਖੇਡ ਖੇਡਿਆ ਜਾ ਰਿਹਾ ਸੀ ਕੁੜੀਆਂ ਦੇ ਨਾਲ, ਕਿ ਬਾਈ ਮਤਲਬ ਇੱਧਰ ਆ ਜਾ, ਉੱਧਰ ਆ ਜਾ, ਮੇਰੇ ਨਾਲ ਸੌਂ ਜਾ। ਮਤਲਬ ਕਿ ਦੱਸ ਹੀ ਨਹੀਂ ਸਕਦੇ ਕਿ ਕਿੰਨਾ ਗੰਦਾ ਖੇਡ ਖੇਡ ਰਿਹਾ ਸੀਗਾ। ਤਾਂ ਹੁਣ ਜੇ ਦੁਬਈ ਦੇ ਸ਼ੇਖ ਵਾਸਤੇ ਕਿਸੇ ਦੇ ਜਿਸਮ ਦੀ ਮੰਗ ਕੀਤੀ ਜਾ ਰਹੀ ਹੈ, ਕੀ ਇਹ ਬੰਦਾ ਇਸ ਸਾਰੇ ਰੈਕਟ ਦਾ ਹਿੱਸਾ ਤਾਂ ਨਹੀਂ? ਕਿਉਂਕਿ ਆਪਾਂ ਨੂੰ ਪਤਾ ਹੈ ਕਿ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਜਿਸਮ ਜਿਹੜੇ ਆ ਨਾ, ਹਿਊਮਨ ਟ੍ਰੈਫਿਕਿੰਗ ਦੇ ਜ਼ਰੀਏ ਪਹੁੰਚਾਏ ਜਾਂਦੇ ਆ। ਕੀ ਇਹ ਉਸ ਟ੍ਰੈਫਿਕਿੰਗ ਦਾ ਹਿੱਸਾ ਤੇ ਨਹੀਂ, ਮਨੁੱਖੀ ਤਸਕਰੀ ਦਾ ਹਿੱਸਾ ਤੇ ਨਹੀਂ? ਇਹਦੇ ਤੇ ਜਾਂਚ ਪੜਤਾਲ ਜਿਹੜੀ ਆ ਉਹ ਹੋਣੀ ਚਾਹੀਦੀ ਆ। ਇਹ ਵੀ ਇੱਕ ਮੀਡੀਆ ਰਿਪੋਰਟ ਪੜ੍ਹੀ ਸੀ ਮੈਂ ਕਿ ਇਹ ਆਪਣੇ ਕਮਰੇ ਦੇ ਵਿੱਚ ਬੁਲਾਉਂਦਾ ਸੀਗਾ ਕੁੜੀਆਂ ਨੂੰ, ਬੁੜੀਆਂ ਨੂੰ, ਤੇ ਵੱਖ-ਵੱਖ ਪੋਜ ਜਿਵੇਂ ਕੈਟ ਵਾਕ ਕਰਾਉਂਦੇ ਆ, ਠੁਮਕੇ ਲਵਾਉਂਦੇ ਆ, ਇਸ ਤਰ੍ਹਾਂ ਮਤਲਬ ਕਿ ਪੂਰੀ ਨੁਮਾਇਸ਼ ਕਰਦਾ ਸੀਗਾ ਸਰ, ਜਿਸਮਾਂ ਦੀ ਨੁਮਾਇਸ਼ ਕਰਦਾ ਸੀਗਾ। ਇਹ ਐਸਾ ਆਦਮੀ ਸੀਗਾ। ਏਅਰ ਹੋਸਟਸ ਦੇ ਨਾਲ ਵੀ ਇੱਕ ਇਹਦੀ ਤਸਵੀਰ ਜਿਹੜੀ ਹੈ ਉਹ ਨਿਕਲੀ ਹੈ ਫੋਨ ਦੇ ਵਿੱਚੋਂ। ਕੀ ਇਹ ਏਅਰ ਹੋਸਟਸ ਬਣਾਉਣ ਦੇ ਨਾਂ ਤੇ ਕੁੜੀਆਂ ਨੂੰ ਇਨਫਲੂਐਂਸ ਤਾਂ ਨਹੀਂ ਸੀ ਕਰ ਰਿਹਾ? ਇਹ ਵੀ ਇੱਕ ਵੱਡਾ ਸਵਾਲ ਨਿਕਲੇਗਾ ਸਭ, ਵੱਡਾ ਸਵਾਲ ਨਿਕਲੇਗਾ। ਤੇ ਗੱਲ ਸਭ ਤੋਂ ਵੱਡੀ ਇਹੀ ਹੈ ਕਿ ਇਸ ਤਰ੍ਹਾਂ ਦੇ ਬਾਬੇ ਪਤਾ ਨਹੀਂ ਇਸ ਮੁਲਕ ਦੇ ਵਿੱਚ ਕਿੰਨੇ ਹੋਣਗੇ ਜੋ ਬੱਚਿਆਂ ਨੂੰ, ਬੱਚੀਆਂ ਨੂੰ ਪਤਾ ਨਹੀਂ ਕਿਹੋ ਕਿਹੋ ਜਿਹੇ ਦੁੱਖਾਂ ਦੇ ਵਿੱਚੋਂ ਲੰਘਾ ਰਹੇ ਨੇ। ਸਰ, ਸੂਈ ਦੇ ਨੱਕੇ ਚੋਂ ਲੰਘਣ ਦੇ ਬਰੋਬਰ ਜ਼ਿੰਦਗੀ ਹੁੰਦੀ ਆ ਕਿਸੇ ਬੱਚੀ ਦੀ ਕਿ ਨਾ ਤੇ ਉਹ ਪਿੱਛੇ ਮੁੜ ਸਕਦੀ ਹੈ, ਨਾ ਉੱਥੇ ਰਹਿ ਸਕਦੀ ਹੈ। ਤਾਂ ਇਸ ਪਖੰਡੀ ਨੇ ਜਿਸ ਤਰ੍ਹਾਂ ਦਾ ਇਹ ਮਾਮਲਾ ਸਾਡੇ ਸਾਹਮਣੇ ਰੱਖਿਆ, ਸਾਨੂੰ ਇੱਕ ਵਾਰੀ ਫਿਰ, ਚਾਹੇ ਉਹ ਨਿਤਿਆਨੰਦ ਹੋਵੇ, ਆਸਾਰਾਮ ਹੋਵੇ, ਚਾਹੇ ਉਹ ਨਿਰਮਲ ਬਾਬਾ ਹੋਵੇ, ਨਰੈਣ ਸਾਈਂ ਹੋਵੇ, ਫਲਹਾਰੀ ਬਾਬਾ ਹੋਵੇ, ਪਤਾ ਨਹੀਂ ਕਿੰਨੇ ਕਿੰਨੇ ਨਾਮ ਅਸੀਂ ਮੀਡੀਆ ਦੇ ਵਿੱਚ ਹੁਣ ਤੱਕ ਪੜ੍ਹ ਚੁੱਕੇ ਹਾਂ ਕਿ ਧਰਮ ਦਾ ਚੋਲਾ ਪਾ ਕੇ ਜਿਸ ਤਰ੍ਹਾਂ ਦਾ ਇੱਕ ਕੁਕਰਮ ਦਾ ਖੇਡ ਖੇਡਦੇ ਨੇ, ਲੱਗਦਾ ਕਿ ਆਉਣ ਵਾਲੇ ਸਮੇਂ 'ਚ ਆਸਥਾ ਜਿਹੜੀ ਹੈ ਬਹੁਤ ਬੁਰੀ ਤਰ੍ਹਾਂ ਨੁਕਸਾਨੀ ਜਾਵੇਗੀ। ਤੇ ਖੈਰ, ਹੁਣ ਪੁੱਛਗਿੱਛ ਹੋਏਗੀ, ਇਹ ਜਿਹੜਾ ਲਗਜ਼ਰੀ ਰੂਮ ਸੀ ਇੱਥੇ ਕੀ ਹੋ ਰਿਹਾ ਸੀਗਾ, ਕਿਸ ਤਰ੍ਹਾਂ ਹੋ ਰਿਹਾ ਸੀਗਾ, ਇਹ ਜਦੋਂ ਮੂੰਹ ਰੂਪੀ ਪੁੱਛਗਿੱਛ ਹੋਏਗੀ, ਇਨਵੈਸਟੀਗੇਸ਼ਨ ਅੱਗੇ ਵਧੇਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਚੇਤਨਿਆਨੰਦ ਦਾ ਦੁਬਈ ਦੇ ਸ਼ੇਖਾਂ ਦੇ ਨਾਲ ਕੀ ਸਾਂਝ ਭਿਆਲਾ ਸੀ, ਕੀ ਇਹ ਰੈਕਟ ਦਾ ਹਿੱਸਾ ਸੀ ਕਿ ਨਹੀਂ, ਜੋ ਕੈਮਰੇ ਸੀ ਕਿੱਥੇ ਕਿੱਥੇ ਲੱਗੇ ਸੀ, ਕਿਸ ਕਿਸ ਤਰ੍ਹਾਂ ਦੀਆਂ ਤਸਵੀਰਾਂ, ਵੀਡੀਓ ਇਹਦੇ ਕੋਲ ਸੀ, ਕਿ ਕਿਸੇ ਨੂੰ ਬਲੈਕਮੇਲ ਤੇ ਨਹੀਂ ਸੀ ਕੀਤਾ ਜਾਂਦਾ। ਪਰ ਇੱਕ ਗੱਲ ਮੈਂ ਤੁਹਾਨੂੰ ਜਾਂਦਾ ਜਾਂਦਾ ਜ਼ਰੂਰ ਦੱਸਣਾ ਚਾਹਾਂਗਾ ਕਿ ਬੱਚੇ ਨੂੰ ਆਪਣੀ ਨਿਗਰਾਨੀ ਹੇਠ ਹੀ ਪੜ੍ਹਾਓ ਤੇ ਬਿਹਤਰ ਹੈ। ਬੱਚਿਆਂ ਨੂੰ ਅਧਿਆਤਮ ਦੇ ਨਾਲ ਜੋੜੋ, ਮੈਂ ਨਹੀਂ ਕਹਿੰਦਾ ਕਿ ਨਾ ਜੋੜੋ, ਧਰਮ ਦੇ ਨਾਲ ਜੋੜੋ, ਪਰ ਬੱਚਾ ਜਦੋਂ ਤੱਕ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਜਾਂਦਾ ਉਦੋਂ ਤੱਕ ਬੱਚੇ ਦੀ ਨਿਗਰਾਨੀ ਨਾ ਛੱਡੋ। ਇਹੋ ਜਿਹੇ ਹਵਾਨਾਂ ਦੇ ਹਵਾਲੇ ਉਹ ਹੋ ਗਿਆ ਨਾ ਤਾਂ ਜ਼ਿੰਦਗੀ ਸਰ ਉਹਦੇ ਜ਼ਖਮ, ਉਹਦੇ ਨਸੂਰ ਰਿਸਦੇ ਰਹਿਣਗੇ।
ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਵਾਰੀ ਹੋਇਆ ਤੇ ਮੈਂ ਤਾਂ ਮੰਗ ਕਰਦਾ ਕਿ ਪੰਜਾਬ 'ਚ ਵੀ ਇਸ ਤਰ੍ਹਾਂ ਦੇ ਬਾਬੇ ਹੈਗੇ ਆ। ਕਿੰਨੀਆਂ ਵੀਡੀਓ ਦੇਖੀਆਂ, ਛੋਟੇ ਛੋਟੇ ਬੱਚਿਆਂ ਨਾਲ ਕੁਕਰਮ ਕਰਦੇ ਨਜ਼ਰ ਆਉਂਦੇ ਨੇ। ਇਹਨਾਂ ਡੇਰਿਆਂ ਦੇ ਵਿੱਚ ਸਪੈਸ਼ਲ ਟੀਮਾਂ ਭੇਜੀਆਂ ਜਾਣ ਸਾਹਿਬ, ਜਿਹਦੇ ਵਿੱਚ ਲੇਡੀਜ਼ ਆਫੀਸ਼ੀਅਲ, ਜੈਂਟਸ ਆਫੀਸ਼ੀਅਲ ਹੋਣ ਤੇ ਜਾ ਕੇ ਕਮਰਿਆਂ ਦੇ ਵਿੱਚ ਹਾਲਾਤ ਵੇਖੇ ਜਾਣ, ਜਾ ਕੇ ਬਿਆਨ ਰਿਕਾਰਡ ਕੀਤੇ ਜਾਣ ਇਕੱਲਿਆਂ ਦੇ ਵਿੱਚ ਕਿ ਕੀ ਕਿਸੇ ਬੱਚੇ ਜਾਂ ਬੱਚੀ ਦੇ ਨਾਲ ਸ਼ੋਸ਼ਣ ਤਾਂ ਨਹੀਂ ਚੱਲ ਰਿਹਾ। ਜੇ ਇਹ ਕੰਮ ਪੂਰੀ ਪਾਰਦਰਸ਼ਤਾ ਦੇ ਨਾਲ ਹੋ ਜਾਵੇ, ਵੈਸੇ ਹੋਏਗਾ ਨਹੀਂ ਕਿਉਂਕਿ ਡੇਰਿਆਂ ਦਾ ਪ੍ਰਭਾਵ ਰਾਜਨੀਤੀ ਤੇ ਬਹੁਤ ਹੈ, ਧਾਰਮਿਕ ਅਸਥਾਨਾਂ ਦਾ ਰਾਜਨੀਤਿਕ ਪ੍ਰਭਾਵ ਤੇ ਰਹਿੰਦਾ ਹੀ ਹੈ ਸਾਹਿਬ। ਪਰ ਜੇਕਰ ਜੇਕਰ ਸਮਾਜਿਕ ਸੁਰੱਖਿਆ ਵਿਭਾਗ ਜਾਂ ਜੋ ਬੱਚਿਆਂ ਵਾਸਤੇ ਕਮਿਸ਼ਨ ਬਣਿਆ ਹੁੰਦਾ ਅੱਡ ਤੋਂ, ਮਨੁੱਖੀ ਅਧਿਕਾਰਾਂ ਵਾਸਤੇ ਕਮਿਸ਼ਨ ਬਣਿਆ ਹੁੰਦਾ, ਜੇ ਰਲ ਕੇ ਕੋਈ ਟੀਮ ਬਣਾ ਕੇ ਕੋਈ ਸਰਵੇ ਟੀਮ ਜਾਂ ਕੋਈ ਪੁੱਛਗਿੱਛ ਟੀਮ ਮੈਦਾਨ 'ਚ ਉਤਾਰੀ ਜਾਵੇ ਨਾ, ਤੁਸੀਂ ਦੇਖਣਾ ਕਿਸ ਕਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲਣਗੀਆਂ, ਕਿਸ ਕਿਸ ਤਰ੍ਹਾਂ ਦੀਆਂ ਕਹਾਣੀਆਂ ਨਿਕਲ ਸਕਦੀਆਂ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।